ਜ਼ਿਲ੍ਹਾ ਤਰਨਤਾਰਨ ਦੇ ਇਲਾਕੇ ਵਿੱਚ ਲੁਟੇਰੇ ਹੋਏ ਬੇਖੌਫ। ਦਿਨ ਦਿਹਾੜੇ ਲੁਟੇਰਿਆਂ ਵੱਲੋਂ ਕੀਤੀਆਂ ਜਾ ਰਹੀਆਂ ਲੁੱਟਾਂ ਖੋਹਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ ਹਨ, ਪਰ ਪੁਲਿਸ ਪ੍ਰਸ਼ਾਸਨ ਸੁੱਤਾ ਕੁੰਭਕਰਨ ਦੀ ਨੀਂਦ। ਇਹੋ ਜਿਹਾ ਇੱਕ ਮਾਮਲਾ ਸਾਹਮਣੇ ਆਇਆ ਹੈ ਕਿ ਭਿੱਖੀਵਿੰਡ ਦੇ ਪੱਤਰਕਾਰ ਵਿੱਕੀ ਮਹਿਤਾ ਦੇ ਸਕੇ ਭਣੇਵੇਂ ਆਸ਼ੂ ਨਾਮ ਨੌਜਵਾਨ ਤੋਂ ਦੋ ਲੁਟੇਰਿਆਂ ਵੱਲੋਂ ਮੋਬਾਈਲ ਫੋਨ ਅਤੇ ਪਰਸ ਲੁੱਟਣ ਦੀ ਕੋਸ਼ਿਸ਼ ਕੀਤੀ ਤਾਂ ਆਸ਼ੂ ਭੱਜ ਕੇ ਜਾਨ ਬਚਾਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਲੁਟੇਰਿਆਂ ਵੱਲੋਂ ਉਸ ਦੇ ਸਿਰ ਉੱਪਰ ਦਾਤਰ ਅਤੇ ਟਕੋਏ ਨਾਲ ਹਮਲਾ ਕਰ ਆਸ਼ੂ ਨੂੰ ਜ਼ਖਮੀ ਕਰ ਮੌਕੇ ਤੋਂ ਫਰਾਰ ਹੋ ਜਾਂਦੇ ਹਨ। ਜ਼ਖਮੀ ਆਸ਼ੂ ਨੂੰ ਭਿੱਖੀਵਿੰਡ ਦੇ ਇੱਕ ਪ੍ਰਾਈਵੇਟ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿਸ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਸੋਨੂੰ ਫਤਿਹਾਬਾਦ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਵੀਰੇ, ਕੀ ਨਾਂ ਆਪਣਾ?
ਮੇਰਾ ਨਾਂ ਆਸ਼ੀਸ਼ ਹੈ ਜੀ।
ਕੀ ਗੱਲ ਹੋਈ ਹੈ ਰਾਤ ਜਿਹੜਾ ਤੁਸੀਂ ਹਸਪੀਟਲ ਆਏ?
ਰਾਤੀ ਮੈਂ ਫੋਨ 'ਤੇ ਗੱਲ ਕਰਦਾ ਤੁਰਿਆ ਜਾਂਦਾ ਅਤੇ ਪਿੱਛੋਂ ਦੋ ਜਣੇ ਆਏ ਆ, ਉਹਨਾਂ ਹੀ ਕੁੱਟਣਾ ਸ਼ੁਰੂ ਕਰਤਾ ਅਤੇ ਫੋਨ ਖੋਹਣਾ ਸ਼ੁਰੂ ਕਰਤਾ। ਅਤੇ ਜਦੋਂ ਮੈਂ ਫੋਨ ਨਹੀਂ ਛੱਡਿਆ ਤਾਂ ਉਹਨਾਂ ਦਾਤਰ ਮਾਰੇ ਮੇਰੇ ਸਿਰ 'ਚ।
ਅੱਛਾ, ਤੇ ਤੁਹਾਨੂੰ ਹਸਪੀਟਲ ਕੌਣ ਲੈ ਗਿਆ ਫਿਰ?
ਆਪ ਹੀ ਆਇਆ ਮੈਂ ਹੋਸਪਿਟਲ 'ਤੇ ਭੱਜ ਕੇ, ਜਾਨ ਬਚਾ ਕੇ ਆਪਣੀ ਮੈਂ ਹੋਸਪਿਟਲ ਆ ਗਿਆ।
ਇਹਦੀ ਤੁਸੀਂ ਭਿੱਖੀਵਿੰਡ ਥਾਣੇ ਦੇ ਵਿੱਚ ਦਰਖਾਸਤ ਦਿੱਤੀ ਹੈ?
ਹਾਂਜੀ ਦਿੱਤੀ, ਰਾਤ ਹੀ ਰਿਪੋਰਟ ਕਰਤੀ, ਪਰ ਅਜੇ ਤੱਕ ਕੋਈ ਮੁਲਾਜ਼ਮ ਨਹੀਂ ਆਇਆ।
ਕੋਈ ਮੁਲਾਜ਼ਮ ਪਹੁੰਚੇ ਨਹੀਂ ਇੱਥੇ ਕੋਈ ਵੀ ਤੁਹਾਡੇ ਕੋਲ?
ਪਹੁੰਚਿਆ ਜੀ।
ਕੋਈ CCTV ਕੈਮਰੇ ਕੋਈ ਚੈੱਕ ਕੀਤੇ ਤੁਸੀਂ?
ਹਾਂਜੀ ਕੀਤੇ ਆ।
ਠੀਕ, ਉਹਦੇ ਵਿੱਚ ਆਏ ਆ ਲੁਟੇਰੇ?
ਹਾਂਜੀ, ਨੰਬਰ ਨੋਟ ਕੀਤਾ ਇੱਕ।
ਠੀਕ। ਹਾਂਜੀ ਵੀਰ ਜੀ, ਕੀ ਨਾਮ ਆਪਣਾ?
ਮੇਰਾ ਭਾਈ ਵਿੱਕੀ ਮਹਿਤਾ ਜੀ।
ਅੱਛਾ, ਕੀ ਮਸਲਾ ਹੋਇਆ ਭਾਜੀ ਤੁਹਾਡੇ ਭਣੇਵੇਂ ਨਾਲ?
ਮਸਲਾ ਇਦਾਂ ਜੀ, ਕੱਲ ਮਤਲਬ ਕਿ ਸਾਡੇ ਘਰੇ ਗੈਸਟ ਆਏ ਸੀ, ਮੇਰੇ ਵੱਡੀ ਦੀਦੀ ਆਏ, ਨਿੱਕੇ ਦੀਦੀ ਆਏ, ਉਹਨਾਂ ਦੇ ਬੱਚੇ ਆਏ ਸੀਗੇ। ਉਹਨਾਂ ਦੇ ਖਾਣ ਪੀਣ ਵਾਸਤੇ ਬਾਜ਼ਾਰੋਂ ਮਤਲਬ ਕਿ ਇਹ ਮੇਰਾ ਵੀਰ ਆਸ਼ੂ ਦੇ ਛੋਟੇ ਬੱਚੇ ਨਾਲ ਨਿਊਡਲ ਵਗੈਰਾ ਖਾਣ ਵਾਸਤੇ ਲੈਣ ਲਈ ਜਾ ਰਹੇ ਸੀਗੇ। ਪੌਂਡ ਰੋਡ ਤੋਂ ਇੱਕ ਗਲੀ ਪੈਂਦੀ ਹੈ ਚੀਨੂ ਮੋਬਾਈਲਾਂ ਵਾਲੇ ਲਈ।
ਅੱਛਾ ਜੀ।
ਉਥੋਂ ਤਿੰਨ ਅਣਪਛਾਤੇ ਆਏ ਆ, ਇਹ ਵਿਚਾਰਾ ਫੋਨ ਤੇ ਗੱਲਾਂ ਕਰਦਾ ਕਰਦਾ ਜਾਂਦੇ ਤੇ ਉਹਨਾਂ ਪਿੱਛੋਂ ਆ ਕੇ ਝਪਟ ਮਾਰੀ ਫੋਨ ਨੂੰ।
ਹੂੰ ਹੂੰ
ਫੋਨ ਖੋਹਣ ਦੀ ਕੋਸ਼ਿਸ਼ ਕੀਤੀ, ਜਿਹੜਾ ਇਹਨੇ ਮਤਲਬ ਕਿ ਮਿੰਟੋ ਮਿੰਟੀ ਫੋਨ ਆਪਣਾ ਜੇਬ 'ਚ ਪਾ ਲਿਆ ਵਾ ਤੇ ਉਹਨਾਂ ਕੋਲ ਇੱਕ ਟਕੂਆ ਜਿਹਾ ਉਹਨਾਂ ਕੋਲ ਹੈਗਾ ਵਾ, ਜਿਹਨੂੰ ਆਪਾਂ ਕਾਪਾ ਕਹਿੰਦੇ ਆ।
ਅੱਛਾ।
ਕਾਪੇ ਦੀਆਂ ਮੁੱਠਾਂ ਪਹਿਲਾਂ ਤਿੰਨ ਚਾਰਾਂ ਨੂੰ ਸਿਰ 'ਚ ਮਾਰੀਆਂ ਵਾ। ਉਸ ਤੋਂ ਬਾਅਦ ਜਦੋਂ ਇਹਨੇ ਧੱਕਾ ਉਹਨਾਂ ਨੂੰ ਮਾਰਿਆ, ਉਹਨਾਂ ਮਤਲਬ ਕਿ ਸਿੱਧਾ ਜਿਹੜਾ ਦਾਤ ਉਹਦੇ ਸਿਰ 'ਚ ਮਾਰ ਦਿੱਤੇ, ਜਿਹਦੇ ਕਰਕੇ ਮਤਲਬ ਕਿ ਸਿਰ ਦੇ ਵਿੱਚ ਕਾਫੀ ਸੱਟ ਲੱਗੀ ਹੈ।
ਅੱਛਾ, ਤੇ ਇਹਦੇ ਬਾਰੇ ਤੁਸੀਂ ਕੀ ਭਿੱਖੀਵਿੰਡ ਥਾਣੇ 'ਚ ਦਰਖਾਸਤ ਦਿੱਤੀ?
ਹਾਂਜੀ, ਭਿੱਖਣ ਥਾਣੇ ਅਸੀਂ ਰਾਤ ਕੋਈ 8:30 ਵਜੇ ਪਹੁੰਚੇ ਹਾਂ ਜੀ, ਦਰਖਾਸਤ ਦੇ ਕੇ ਆਏ। FIR number 52 ਹੈਗੀ ਹੈ ਜੀ, ਜਿਹੜੀ ਉਹਨਾਂ ਨੇ ਕੁਲਦੀਪ ਸਿੰਘ ਨੂੰ ਮਾਰਕ ਕੀਤੀ ਹੈ ਜੀ।
ਅੱਛਾ ਜੀ, ਕੋਈ ਆਏ ਆ ਮੁਲਾਜ਼ਮ ਤੁਹਾਡੇ ਕੋਲ ਇੱਥੇ?
ਮੈਂ ਨਾ ਭਾਜੀ ਤੁਸੀਂ ਦੱਸੋ ਵੀ ਰਾਤ ਦਾ ਛੱਡੋ, ਤੁਸੀਂ ਆ ਹੁਣ ਦਾ ਸਮਾਂ ਮੇਰੇ ਹਿਸਾਬ ਨਾਲ ਕੋਈ 2:30-3 ਵੱਜ ਗਏ ਦੁਪਹਿਰ ਦੇ, ਅਜੇ ਤੱਕ ਕੋਈ ਨਹੀਂ ਜੇ ਪਹੁੰਚਿਆ।
ਅੱਛਾ।
ਮੈਂ ਉਹਨਾਂ ਨਾਲ ਫੋਨ ਤੇ ਵੀ ਗੱਲਬਾਤ ਕੀਤੀ, ਮੈਂ ਕਿਹਾ, ਸਰਦਾਰ ਜੀ ਮਤਲਬ ਕਿ ਇਸ ਤਰ੍ਹਾਂ ਮਸਲਾ ਵਾ, ਸਾਨੂੰ ਕਿਸੇ ਪਾਸੇ ਲਾਓ, ਕੀ ਗੱਲ ਕਰਨੀ ਆ, ਮਤਲਬ ਕਿ ਦੱਸੋ ਕੁਛ ਨਾ ਕੁਛ। ਉਹਨਾਂ ਦਾ ਅੱਗੋਂ ਜਵਾਬ ਹੈ ਵੀ ਮੈਂ ਇਸ ਟਾਈਮ ਹੈਗਾ ਜੀ ਮੇਲੇ ਦੇ ਵਿੱਚ ਕਬੱਡੀ ਕਰਾ ਰਿਹਾ।
ਤੇ ਮੈਨੂੰ ਕੱਲ੍ਹ ਵੀ ਮੈਂ ਹਾਈ ਕੋਰਟ ਜਾਣਾ ਵਾ, ਉਸ ਤੋਂ ਬਾਅਦ ਮੈਂ ਪਰਸੋਂ ਵਿਹਲੇ ਹੋਣਾ ਵਾ, 2 ਦਿਨਾਂ ਦਾ ਤੱਕ ਤੁਹਾਡੀ ਕੋਈ ਗੱਲਬਾਤ ਕਰਾਂਗੇ।
ਅੱਛਾ, ਇਹ ਤੁਹਾਡੀ ਏਐਸਆਈ ਨਾਲ ਗੱਲ ਹੋਈ, ਉਹਨਾਂ ਨੇ ਅੱਗੋਂ ਇਹ ਗੱਲ ਕਹੀ?
ਹਾਂਜੀ।
ਕੀ ਨਾਂ ਉਹਨਾਂ ਦਾ ਏਐਸਆਈ ਦਾ?
ਕੁਲਦੀਪ ਸਿੰਘ ਜੀ।
ਅੱਛਾ, ਕੀ ਮੰਗ ਕਰਦੇ ਪ੍ਰਸ਼ਾਸਨ ਜੋ ਉੱਥੇ
ਮੰਗ ਇਹੋ ਕਰਦੇ ਆ ਵੀ ਸਾਨੂੰ ਨਿਆਂ ਮਿਲਣਾ ਚਾਹੀਦਾ। ਜਿਹੜੇ ਮਤਲਬ ਕਿ ਆਪਾਂ ਅਕਸਰ ਹੀ ਵੇਖਦੇ ਕਿੰਨਾ ਜਿਹੜਾ ਮਤਲਬ ਕਿ ਜ਼ੁਲਮ ਜਿਹੜਾ ਆਪਣੇ ਮਤਲਬ ਕਿ ਸਾਡੇ ਭਿੱਖੀਵਿੰਡ ਨਗਰ ਦੇ ਵਿੱਚ ਤੇ ਬਹੁਤ ਹੀ ਜ਼ਿਆਦਾ ਗੁੰਡਾਗਰਦੀ, ਬਹੁਤ ਹੀ ਜ਼ਿਆਦਾ ਗੁੰਡਾਗਰਦੀ ਜਿਹਨੂੰ ਆਪਾਂ ਕਹਿ ਲਈਏ।
ਕਿਵੇਂ ਦੇਖਦੇ ਜੇ ਜਿਹੜਾ ਕਿ ਇਦਾਂ ਦਿਨ ਦਿਹਾੜੇ, ਮੰਨ ਲਓ ਇਹ 7 ਵਜੇ ਦਾ, 7:30 ਦਾ ਟਾਈਮ ਦਿਨ ਦਿਹਾੜੇ ਹੀ ਗਿਣਿਆ ਜਾਂਦਾ ਵਾ, ਤੇ ਕਿੱਦਾਂ ਤੁਸੀਂ ਦੇਖਦੇ ਜੇ ਇਹ ਮਾਹੌਲ ਨੂੰ?
ਮੈਂ ਇਹ ਦੇਖਦਾ ਮਾਹੌਲ ਨੂੰ ਵੀ ਚਲੋ ਇਹ ਤੋਂ ਬਾਜ਼ਾਰ ਹੈ ਜਿਹੜਾ ਮਤਲਬ ਕਿ ਬਾਜ਼ਾਰ ਦੇ ਵਿੱਚ ਮਤਲਬ ਕਿ ਚਲੋ ਲੋਕ ਤੁਰਦੇ ਫਿਰਦੇ ਵੀ ਆ, ਉੱਥੇ ਇਹ ਕੰਮ ਹੋ ਰਹੇ ਆ। ਤੇ ਜਿੱਥੇ ਮਤਲਬ ਕਿ ਕੋਈ ਬਾਜ਼ਾਰ ਨਹੀਂ ਲੱਗਦਾ, ਛੋਟੇ ਛੋਟੇ ਪਿੰਡ ਆ ਜਿੱਥੇ ਇਹੋ ਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਂ ਤਾਂ ਉਹਨਾਂ ਚੀਜ਼ਾਂ ਨੂੰ ਸੋਚ ਕੇ ਹੈਰਾਨ ਆ ਵੀ ਆਪਣਾ ਪ੍ਰਸ਼ਾਸਨ ਕਿਉਂ ਕੁੰਭਕਰਨ ਦੀ ਨੀਂਦ ਸੁੱਤਾ ਹੈ।